ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਨੂੰ ਏਅਰਪੋਰਟ ਦੇ ਉੱਤੇ ਰੋਕ ਕੇ ਉਹਨਾਂ ਦਾ ਅਪਮਾਨ ਕੀਤਾ ਜਾਂਦਾ ਹੈ। ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਹਾਡਾ ਰੰਗ ਕਾਲਾ ਹੈ, ਤੁਸੀਂ ਸਿਰ ਦੇ ਉੱਤੇ ਪੱਗ ਕਿਉਂ ਬੰਨ੍ਹੀ ਹੈ, ਤੁਸੀਂ ਤਮਿਲਨਾਡੂ ਦੇ ਰਹਿਣ ਵਾਲੇ ਹੋ, ਤੁਸੀਂ ਏਅਰਪੋਰਟ ਦੇ ਉੱਤੇ ਕੀ ਕਰਦੇ ਹੋ? ਸਰਦਾਰ ਜੀਵਨ ਸਿੰਘ ਜੀ, ਸਰਦਾਰ ਜੀਵਨ ਸਿੰਘ ਜੀ ਨੂੰ ਦਿੱਲੀ ਦੇ ਏਅਰਪੋਰਟ ਦੇ ਉੱਤੇ ਰੋਕ ਕੇ ਉਹਨਾਂ ਨੂੰ ਅਪਮਾਨਿਤ ਕੀਤਾ ਗਿਆ। ਇਸ ਦੇ ਬਾਰੇ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਸਿੱਖਾਂ ਦੇ ਨਾਲ ਕਿਵੇਂ ਭਾਰਤ ਦੇ ਵਿੱਚ ਧੱਕਾ ਹੋ ਰਿਹਾ, ਭਾਰਤ ਦੇ ਵਿੱਚ ਲੋਕਤੰਤਰ ਨੂੰ ਛੱਡ ਕੇ ਇੱਥੇ ਧਰਮ ਵਾਲੀ ਰਾਜਨੀਤੀ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਦੂਜੀ ਖਬਰ ਤੁਹਾਨੂੰ ਦੱਸਾਂਗੇ ਦਿਲਜੀਤ ਦੋਸਾਂਝ ਦੇ ਨਾਲ ਜੁੜੀ ਹੋਈ। ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ, ਦਿਲਜੀਤ ਦੋਸਾਂਝ ਦੀ ਸਰਦਾਰ ਜੀ 3 ਫਿਲਮ ਨੂੰ ਭਾਰਤ ਦੇ ਵਿੱਚ ਬੈਨ ਕੀਤਾ ਗਿਆ ਸੀ, ਕਿਉਂਕਿ ਉਸ ਦੇ ਵਿੱਚ ਇੱਕ ਪਾਕਿਸਤਾਨੀ ਮੁਸਲਿਮ ਐਕਟਰ ਸੀ ਜਿਸ ਨੇ ਦਿਲਜੀਤ ਦੋਸਾਂਝ ਦੇ ਨਾਲ ਕੰਮ ਕੀਤਾ ਸੀਗਾ। ਪਰ ਹੁਣ ਇੱਥੇ ਭਾਰਤ ਦੇ ਵਿੱਚ OTT app ਹੈ ਜਿਸ ਨੂੰ ਹੌਟਸਟਾਰ ਕਿਹਾ ਜਾਂਦਾ ਹੈ। ਉਸ ਹੌਟਸਟਾਰ ਦੇ ਉੱਤੇ ਕਿੰਨੇ ਮੁਸਲਮਾਨਾਂ ਦੇ ਸ਼ੋਅ ਨੇ ਅਤੇ ਹੁਣ ਕਿਹੜੀ ਨਵੀਂ ਕਾਜੋਲ ਦੇ ਨਾਲ ਕਿਹੜੇ ਮੁਸਲਿਮ ਐਕਟਰ ਨੇ ਕੰਮ ਕੀਤਾ ਹੈ ਅਤੇ ਇਹਨਾਂ ਦੀ ਇਹ ਜਿਹੜੀ ਸੀਰੀਜ਼ ਹੈ ਇਸ ਨੂੰ ਭਾਰਤ ਦੇ ਵਿੱਚ ਬੈਨ ਕਿਉਂ ਨਹੀਂ ਕੀਤਾ ਗਿਆ? ਅੰਨ੍ਹੇ ਭਗਤਾਂ ਦੇ ਪਿਛਵਾੜੇ ਨੂੰ ਮਿਰਚਾਂ ਕਿਉਂ ਲੱਗੀਆਂ ਨੇ? ਆਖਿਰ ਹੁਣ ਉਹ ਆਪਣੀ ਦੇਸ਼ ਭਗਤੀ ਕਿਉਂ ਨਹੀਂ ਦਿਖਾਉਂਦੇ? ਦਿਲਜੀਤ ਦੋਸਾਂਝ ਦਾ ਉਹ ਵਿਰੋਧ ਕਿਉਂ ਕਰਦੇ ਸਨ? ਸਾਰੀ ਜਾਣਕਾਰੀ ਅੱਗੇ ਤੁਹਾਨੂੰ ਡਿਟੇਲ ਦੇ ਨਾਲ ਦੱਸਾਂਗੇ। ਇਸ ਤੋਂ ਇਲਾਵਾ ਤੁਹਾਨੂੰ ਦੱਸਾਂਗੇ ਲੇਹ ਲਦਾਖ ਦੇ ਵਿੱਚ ਜਿਸ ਪ੍ਰਕਾਰ ਦੇ ਨਾਲ ਹਿੰਸਾ ਭੜਕੀ ਹੈ, ਪਿਛਲੇ 1.5-2 ਸਾਲਾਂ ਤੋਂ ਭਾਰਤ ਸਰਕਾਰ ਤੋਂ ਮੰਗ ਕਰ ਰਹੇ ਸਨ, ਪਰ ਹੁਣ ਉੱਥੇ ਬੀਜੇਪੀ ਦੀਆਂ ਗੱਡੀਆਂ ਕਿਉਂ ਫੂਕੀਆਂ ਗਈਆਂ, ਜਾਣਕਾਰੀ ਅੱਗੇ ਤੁਹਾਨੂੰ ਦੱਸਦੇ ਹਾਂ। ਇਸ ਤੋਂ ਇਲਾਵਾ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀਆਂ AI ਦੇ ਨਾਲ ਜਿਹੜੀਆਂ ਰੀਲਾਂ ਬਣਾਈਆਂ ਗਈਆਂ ਨੇ, ਉਹਨਾਂ ਰੀਲਾਂ ਦੇ ਵਿੱਚ ਕਿਸ ਪ੍ਰਕਾਰ ਦੇ ਨਾਲ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਅੰਦਰ ਸੂਰਾਂ ਨੂੰ AI ਦੇ ਨਾਲ ਤਰ੍ਹਾਂ ਤਰ੍ਹਾਂ ਦੇ ਜਾਨਵਰ ਬਣਾ ਕੇ ਉਹਨਾਂ ਨੂੰ ਇੱਕ ਵੀਡੀਓ ਦਾ ਰੂਪ ਦੇ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਉੱਤੇ ਬੇਅਦਬੀ ਕੀਤੀ ਗਈ। ਸਾਰੀ ਜਾਣਕਾਰੀ ਅੱਗੇ ਡਿਟੇਲ ਦੇ ਨਾਲ ਦੱਸਦੇ ਹਾਂ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਉਮੀਦ ਕਰਾਂਗੇ ਤੁਸੀਂ ਇਸ ਵੀਡੀਓ ਨੂੰ ਅੱਗੇ ਸਾਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਖਬਰ ਦੱਸਦੇ ਹਾਂ ਸਰਦਾਰ ਜੀਵਨ ਸਿੰਘ ਦੇ ਨਾਲ ਜੁੜੀ ਹੋਈ। ਤਮਿਲ ਸਿੱਖਸ ਦਾ ਜ਼ਿਕਰ ਤੁਸੀਂ ਪਿਛਲੇ ਇਲੈਕਸ਼ਨ ਦੇ ਵਿੱਚ ਜ਼ਰੂਰ ਸੁਣਿਆ ਹੋਊਗਾ। ਤਮਿਲਨਾਡੂ ਦੇ ਜਿਹੜੇ ਸਿੱਖ ਨੇ ਉਹਨਾਂ ਦੇ ਵੱਲੋਂ, ਮਤਲਬ ਉੱਥੇ ਕੁਝ ਅਲੱਗ ਧਰਮ ਦੇ ਲੋਕ ਰਹਿੰਦੇ ਸਨ, ਉਹਨਾਂ ਸਾਰਿਆਂ ਨੂੰ ਜਦੋਂ ਵਾਰ-ਵਾਰ ਉਹਨਾਂ ਦਾ ਧਾਰਮਿਕ ਅਪਮਾਨ ਕੀਤਾ ਜਾਂਦਾ ਸੀ, ਸਮਾਜਿਕ ਬਹਿਸ਼ਕਾਰ ਕੀਤਾ ਜਾਂਦਾ ਸੀ, ਉਹਨਾਂ ਨੂੰ ਨੀਵੀਂ ਜਾਤ ਦੇ ਕਹਿ ਕੇ ਦਬਾਇਆ ਜਾਂਦਾ ਸੀ, ਤਾਂ ਉਹਨਾਂ ਸਾਰਿਆਂ ਨੇ ਇਹਨਾਂ ਲੋਕਾਂ ਤੋਂ, ਇਸ ਗੰਦੇ ਸਿਸਟਮ ਤੋਂ ਅੱਕ ਕੇ ਉਹਨਾਂ ਸਾਰਿਆਂ ਨੇ ਸਿੱਖ ਧਰਮ ਅਪਣਾ ਲਿਆ ਸੀਗਾ। ਪਰ ਅੱਜ ਦੀ ਤਰੀਕ ਦੇ ਵਿੱਚ ਜਿਹੜੇ ਤਮਿਲ ਸਿੱਖਸ ਨੇ, ਇਹਨਾਂ ਦੇ ਜਿਹੜੇ ਸਾਰਿਆਂ ਤੋਂ ਵੱਡੇ ਲੀਡਰ ਨੇ ਸਰਦਾਰ ਜੀਵਨ ਸਿੰਘ ਜੀ। ਸਰਦਾਰ ਜੀਵਨ ਸਿੰਘ ਜੀ ਨੇ, ਇਹ ਬਹੁਜਨ ਦਰਾਵਿੜ ਪਾਰਟੀ ਦੇ ਨੈਸ਼ਨਲ ਕੌਮੀ ਪ੍ਰਧਾਨ ਨੇ, ਇਹਨਾਂ ਦੇ ਪ੍ਰਧਾਨ ਨੇ ਅਤੇ ਇਸ ਤੋਂ ਇਲਾਵਾ ਸੁਪਰੀਮ ਕੋਰਟ ਦੇ ਵਿੱਚ ਉਹ ਵਕੀਲ ਵੀ ਨੇ। 24 ਸਤੰਬਰ 2025 ਦਾ ਇਹ ਸਾਰਾ ਮਾਮਲਾ ਹੈ। 24 ਸਤੰਬਰ 2025 ਨੂੰ ਨਵੀਂ ਦਿੱਲੀ ਤੋਂ ਸਿੰਗਾਪੁਰ ਜਾਣ ਵਾਲੇ ਸੀ ਕਿਸੇ ਬਿਜ਼ਨਸ ਦੇ ਕੰਮ ਵਾਸਤੇ ਜਾਂ ਕਿਸੇ ਹੋਰ ਕੰਮ ਵਾਸਤੇ ਵੀ ਜਾ ਸਕਦੇ, ਉਹ ਦੱਸਣਾ ਜ਼ਰੂਰੀ ਨਹੀਂ। ਏਅਰ ਇੰਡੀਆ ਦੇ ਅਧਿਕਾਰੀਆਂ ਦੇ ਵੱਲੋਂ ਏਅਰਪੋਰਟ ਦੇ ਉੱਤੇ ਰੋਕ ਕੇ ਇਹਨਾਂ ਦਾ ਅਪਮਾਨ ਕੀਤਾ ਗਿਆ। ਇਹਨਾਂ ਨੇ ਆਪਣੀ ਪੋਸਟ ਦੇ ਵਿੱਚ ਕੀ ਸਾਂਝਾ ਕੀਤਾ, ਤੁਹਾਨੂੰ ਦੱਸਦਾ ਹਾਂ। ਨਵੀਂ ਦਿੱਲੀ ਹਵਾਈ ਅੱਡੇ ਤੇ 24/9/2025 ਨੂੰ ਸਵੇਰੇ 7:45 ਤੋਂ 8:30 ਦੇ ਵਿਚਕਾਰ ਮੈਂ ਸਿੰਗਾਪੁਰ ਜਾਣ ਵਾਲੀ ਫਲਾਈਟ ਲਈ ਚੈੱਕ ਇਨ ਕਰਦੇ ਸਮੇਂ ਮੈਨੂੰ air India international counter number 5 ਤੇ ਇੱਕ ਅਸਵੀਕਾਰਯੋਗ ਅਪਮਾਨ ਦੀ ਘਟਨਾ ਦਾ ਸਾਹਮਣਾ ਕਰਨਾ ਪਿਆ। ਤੁਹਾਡਾ ਪਤਾ ਤਮਿਲਨਾਡੂ ਵਿੱਚ ਹੈ, ਪਰ ਤੁਸੀਂ ਸਿੱਖ ਪੱਗ ਕਿਉਂ ਬੰਨ੍ਹੀ ਹੋਈ ਹੈ? ਜਦੋਂ ਮੈਂ ਆਪਣਾ ਪਾਸਪੋਰਟ ਗਰਾਊਂਡ ਸਟਾਫ ਮੈਂਬਰ ਸ਼੍ਰੀਮਤੀ ਨੂੰ ਸੌਂਪਿਆ ਤਾਂ ਉਸਨੇ ਆਪਣਾ ID card ਨਹੀਂ ਪਹਿਨਿਆ ਹੋਇਆ ਸੀ, ਜਿਹੜੀ ਏਅਰਪੋਰਟ ਦੇ ਉੱਤੇ ਏਅਰ ਇੰਡੀਆ ਦੀ ਅਧਿਕਾਰੀ ਸੀ ਜਾਂ ਉਹਨਾਂ ਦੇ ਵੱਲੋਂ ਉਹਨਾਂ ਦੀ ਕੰਮ ਕਰਨ ਵਾਲੀ ਲੜਕੀ ਸੀਗੀ। ਉਸਨੇ ਅਪਮਾਨਜਨਕ ਟਿੱਪਣੀਆਂ ਸਰਦਾਰ ਜੀਵਨ ਸਿੰਘ ਦੇ ਉੱਤੇ ਕੀਤੀਆਂ ਤੇ ਸਵਾਲ ਕੀਤਾ ਕਿ ਕੀ ਪਾਸਪੋਰਟ ਦੇ ਉੱਤੇ ਜਿਹੜਾ ਤੁਹਾਡਾ ਚਿਹਰਾ ਹੈ, ਉਹ ਤੁਹਾਡੇ ਪਾਸਪੋਰਟ ਦੇ ਉੱਤੇ ਜਿਹੜੀ ਫੋਟੋ ਲੱਗੀ, ਕੀ ਉਹ ਤੁਹਾਡੇ ਚਿਹਰੇ ਦੇ ਨਾਲ ਮੇਲ ਖਾਂਦੀ ਹੈ? ਇਸ ਦੇ ਬਾਰੇ ਦੱਸੋ। ਉਸਨੇ ਅੱਗੇ ਪੁੱਛਿਆ, ਤੁਹਾਡਾ ਪਤਾ ਤਮਿਲਨਾਡੂ ਵਿੱਚ ਹੈ, ਪਰ ਤੁਸੀਂ ਸਿੱਖ ਪੱਗ ਕਿਉਂ ਬੰਨ੍ਹੀ ਹੋਈ ਹੈ? ਜਦੋਂ ਮੈਂ ਹੋਰ ਪੁਸ਼ਟੀ ਲਈ ਆਪਣਾ ਚੋਣ ਪਛਾਣ ਪੱਤਰ, ਵੋਟਰ ਕਾਰਡ ਉਹਨਾਂ ਨੂੰ ਦਿੱਤਾ, ਤਾਂ ਉਸ ਮਾਮਲੇ ਨੂੰ ਪੇਸ਼ੇਵਰ ਤਰੀਕੇ ਨਾਲ ਹੱਲ ਕਰਨ ਦੀ ਬਜਾਏ ਉਹਨਾਂ ਦਾ ਸ਼ੱਕ ਮੇਰੇ ਉੱਤੇ ਹੋਰ ਵੱਧ ਗਿਆ। ਇਸ ਪ੍ਰਕਾਰ ਦੇ ਨਾਲ ਉਹਨਾਂ ਨੇ ਜਲਦ ਹੀ ਆਖਿਆ ਕਿ ਏਅਰ ਇੰਡੀਆ ਦੇ ਇੱਕ ਹੋਰ ਅਧਿਕਾਰੀ ਇੰਚਾਰਜ ਸ਼੍ਰੀ ਮੁਕੇਸ਼ ਉਸ ਮਸਲੇ ਦੇ ਵਿੱਚ ਸ਼ਾਮਲ ਹੋ ਗਏ ਅਤੇ ਫਿਰ ਸਰਦਾਰ ਜੀਵਨ ਸਿੰਘ ਨੇ ਸੋਚਿਆ ਕਿ ਇੱਥੇ 100 ਯਾਤਰੀ ਨੇ, 100 ਯਾਤਰੀਆਂ ਦੇ ਵਿੱਚ ਏਅਰ ਇੰਡੀਆ ਦੇ ਕੋਈ ਵੱਡੇ ਮੇਨ ਅਧਿਕਾਰੀ ਆਏ ਨੇ, ਜਿਸ ਤੋਂ ਬਾਅਦ ਜਿਹੜਾ ਮੈਨੂੰ ਹੈ ਬੋਰਡਿੰਗ ਪਾਸ ਦੇ ਦਿੱਤਾ ਜਾਊਗਾ। ਪਰ ਜਿਹੜੇ ਉਹਨਾਂ ਦੇ ਜਿਹੜੇ ਅਧਿਕਾਰੀ, ਵੱਡੇ ਅਧਿਕਾਰੀ ਆਏ ਸਨ, ਜਿਨ੍ਹਾਂ ਦਾ ਨਾਮ ਮੁਕੇਸ਼ ਸੀਗਾ, ਤਾਂ ਉਹਨਾਂ ਨੇ ਵੀ ਆ ਕੇ 100 ਲੋਕਾਂ ਦੇ ਸਾਹਮਣੇ ਮੇਰੇ ਨਾਲ ਇਹੋ ਜਿਹੇ ਅਪਮਾਨਜਨਕ ਅਤੇ ਪੱਖਪਾਤੀ ਸਵਾਲ ਪੁੱਛੇ, ਜਿਵੇਂ ਕਿ ਤੁਸੀਂ ਸਿੰਗਾਪੁਰ ਕਿਉਂ ਜਾ ਰਹੇ ਹੋ? ਤੁਹਾਡੇ ਹੱਥ ਵਿੱਚ ਕਿੰਨੇ ਪੈਸੇ ਹਨ? ਆਪਣੇ ਬੈਂਕ ਖਾਤੇ ਦੇ ਵੇਰਵੇ ਦਿਖਾਓ। ਤੁਸੀਂ ਪੱਗ ਕਿਉਂ ਬੰਨ੍ਹੀ ਹੋਈ ਹੈ? ਤੂੰ ਕਾਲਾ ਕਿਉਂ ਹੈ? ਤੂੰ ਕਾਲੇ ਹੁੰਦੇ ਹੋਏ ਸਿੱਖ ਪੱਗ ਕਿਉਂ ਬੰਨ੍ਹੀ? ਦਾੜ੍ਹੀ ਕਿਉਂ ਰੱਖੀ ਹੋਈ ਹੈ? ਤੂੰ ਸਿੱਖ ਕਿਉਂ ਸਜਿਆ ਹੋਇਆ ਹੈ? ਤੁਸੀਂ ਕਿਸ ਜਾਤ ਤੋਂ ਸਿੱਖ ਬਣੇ ਹੋ? ਮੈਂ ਉਹਨਾਂ ਦੇ ਅਪਮਾਨਜਨਕ ਸੁਭਾਅ ਦੇ ਬਾਵਜੂਦ ਹਰ ਸਵਾਲ ਦਾ ਸ਼ਾਂਤ ਅਤੇ ਧੀਰਜ ਨਾਲ ਜਵਾਬ ਦਿੱਤਾ। ਫਿਰ ਵੀ ਉਹਨਾਂ ਨੇ ਸੁਧਰਨ ਦੀ ਬਜਾਏ ਹੰਕਾਰੀ ਢੰਗ ਦੇ ਨਾਲ ਉਹਨਾਂ ਦੇ ਸਟਾਫ ਨੇ ਮੇਰਾ ਬੋਰਡਿੰਗ ਪਾਸ ਜਾਰੀ ਨਹੀਂ ਕੀਤਾ। ਮੈਂ ਉਹਨਾਂ ਨੂੰ ਦ੍ਰਿੜਤਾ ਦੇ ਨਾਲ ਯਾਦ ਕਰਵਾਇਆ ਕਿ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਮੈਂ ਇੱਕ ਪ੍ਰੈਕਟਿਸ ਕਰਨ ਵਾਲਾ ਵਕੀਲ ਹੋਣ ਦੇ ਨਾਤੇ ਮੈਂ ਪੂਰੀ ਤਰ੍ਹਾਂ ਜਾਣੂ ਹਾਂ ਅਤੇ ਸੁਚੇਤ ਹਾਂ ਕਿ ਕਿਸੇ ਵੀ ਏਅਰਲਾਈਨਸ ਦੇ ਗਰਾਊਂਡ ਸਟਾਫ ਨੂੰ ਮੇਰੇ ਧਰਮ, ਜਾਤ, ਪਛਾਣ ਜਾਂ ਵਿੱਤੀ ਸਥਿਤੀ ਦੇ ਉੱਤੇ ਸਵਾਲ ਉਠਾਉਣ ਦਾ ਕਾਨੂੰਨੀ ਅਧਿਕਾਰ ਨਹੀਂ ਹੈ। ਇਹ ਸਵਾਲ ਨਾ ਸਿਰਫ ਅਪ੍ਰਸੰਗਿਕ ਸਨ ਅਤੇ ਵਿਤਕਰੇ, ਮੇਰੀ ਸ਼ਾਨ ਦੀ ਉਲੰਘਣਾ ਕਰਨਾ ਤੇ ਭਾਰਤੀ ਸੰਵਿਧਾਨ ਦੇ ਅਨੁਛੇਦ 14, 15, 19 ਅਤੇ 21 ਦੇ ਤਹਿਤ ਮੇਰੇ ਮੌਲਿਕ ਅਧਿਕਾਰਾਂ ਦੀ ਸਪਸ਼ਟ ਉਲੰਘਣਾ ਦੇ ਬਰਾਬਰ ਸਨ। ਆਪਾਂ ਸਾਰੇ ਜਾਣਦੇ ਹਾਂ, ਭਾਰਤ ਇੱਕ ਲੋਕਤੰਤਰਿਕ ਦੇਸ਼ ਹੈ। ਭਾਰਤ ਨੂੰ ਸੰਵਿਧਾਨ ਦੇ ਤਰੀਕੇ ਦੇ ਨਾਲ ਚਲਾਇਆ ਜਾਂਦਾ ਹੈ। ਸੰਵਿਧਾਨ ਦੇ ਵਿੱਚ ਹਰ ਇੱਕ ਵਿਅਕਤੀ ਨੂੰ ਸਮਾਨ ਅਧਿਕਾਰ ਪ੍ਰਾਪਤ ਹਨ, ਚਾਹੇ ਉਹਨਾਂ ਦੇ ਧਰਮ ਦੇ ਮੁਤਾਬਕ ਹੋਵੇ, ਚਾਹੇ ਜਾਤੀ ਦੇ ਨਾਲ, ਚਾਹੇ ਕਿਸੇ ਵੀ ਸਿਸਟਮ ਦੇ ਤਰੀਕੇ ਦੇ ਨਾਲ, ਸਾਰਿਆਂ ਨੂੰ ਸਮਾਨ ਅਧਿਕਾਰ ਨੇ। ਕਿਸੇ ਨੂੰ ਵੀ ਏਅਰਪੋਰਟ ਦੇ ਉੱਤੇ ਰੋਕ ਕੇ ਇਸ ਪ੍ਰਕਾਰ ਦੇ ਨਾਲ ਨਹੀਂ ਪੁੱਛਿਆ ਜਾ ਸਕਦਾ। ਪਰ ਸਰਦਾਰ ਜੀਵਨ ਸਿੰਘ ਜੀ ਨੂੰ, ਉਹਨਾਂ ਨੂੰ ਜਲੀਲ ਕੀਤਾ ਗਿਆ ਏਅਰਪੋਰਟ ਦੇ ਉੱਤੇ ਰੋਕ ਕੇ। ਜਿਹੜੇ ਅਧਿਕਾਰੀਆਂ ਨੇ ਇਹਨਾਂ ਨੂੰ ਜਲੀਲ ਕੀਤਾ ਹੈ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਆਪਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਇਹ ਜਿਹੜੇ ਅਧਿਕਾਰੀਆਂ ਨੇ ਇਹਨਾਂ ਨੂੰ ਰੋਕਿਆ ਹੈ, ਇਹਨਾਂ ਸਾਰਿਆਂ ਨੂੰ ਉੱਥੋਂ ਟਰਮੀਨੇਟ ਕਰ ਦੇਣਾ ਚਾਹੀਦਾ ਹੈ ਤੇ ਇਹਨਾਂ ਨੂੰ ਬਲੈਕ ਲਿਸਟ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਦਿਲਜੀਤ ਦੋਸਾਂਝ ਦੀ ਗੱਲ ਕਰਦੇ ਹਾਂ। ਦਿਲਜੀਤ ਦੋਸਾਂਝ ਬਾਈ ਹਮੇਸ਼ਾ ਪੰਜਾਬੀਆਂ ਦੇ, ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਹੈ, ਨਾਲ ਹੀ ਆਪਣਾ ਤਿਰੰਗਾ ਝੰਡਾ ਵੀ ਲੈ ਕੇ ਚੱਲਦਾ ਹੈ। ਪਰ ਦਿਲਜੀਤ ਦੋਸਾਂਝ ਨੂੰ ਇਸ ਦੇਸ਼ ਦੇ ਲੋਕ ਜਿਸ ਪ੍ਰਕਾਰ ਦੇ ਨਾਲ ਹੇਟ ਕਰਦੇ ਨੇ, ਉਹ ਆਪਣੇ ਸਾਰੇ ਦੇ ਸਾਹਮਣੇ ਹੈ। ਫਿਲਮ ਬੋਰਡ ਵੀ ਉਹਨਾਂ ਨੂੰ ਹੇਟ ਕਰਦਾ ਹੈ, ਦੇਸ਼ ਦੇ ਲੋਕ ਵੀ ਉਹਨਾਂ ਦੇ ਨਾਲ ਕਿਸ ਪ੍ਰਕਾਰ ਦੇ ਨਾਲ, ਜਿਹੜੇ ਅੰਧ ਭਗਤ ਨੇ ਉਹ ਹੇਟ ਕਰਦੇ ਨੇ, ਦੇਸ਼ ਦੇ ਸਾਰੇ ਲੋਕ ਨਹੀਂ, ਦੇਸ਼ ਦੇ ਵਿੱਚ ਜਿਹੜੇ ਅੰਧ ਭਗਤ ਨੇ ਔਰ ਜਿਹੜੀ ਗੋਦੀ ਮੀਡੀਆ ਹੈ, ਗੋਦੀ ਮੀਡੀਆ ਦੀ ਟੀਮ ਹੈ, ਉਹ ਵੀ ਦਿਲਜੀਤ ਦੋਸਾਂਝ ਨੂੰ ਕਿੱਦਾਂ ਹੇਟ ਕਰਦੀ ਹੈ ਸਿੱਖਾਂ ਨੂੰ, ਉਹ ਆਪਾਂ ਸਾਰਿਆਂ ਨੂੰ ਪਤਾ ਹੈ। ਗੋਦੀ ਮੀਡੀਆ, ਅੰਧ ਭਗਤ ਏਅਰਪੋਰਟ ਦੇ ਉੱਤੇ ਸਰਦਾਰ ਜੀਵਨ ਸਿੰਘ ਜੀ ਨੂੰ ਰੋਕ ਕੇ ਅਪਮਾਨਿਤ ਕਰਦੇ ਨੇ ਅਤੇ ਦਿਲਜੀਤ ਦੋਸਾਂਝ ਦੀ ਫਿਲਮ ਨੂੰ ਭਾਰਤ ਦੇ ਵਿੱਚ ਰਿਲੀਜ਼ ਹੋਣ ਤੋਂ ਰੋਕਦੇ ਨੇ। ਪਰ ਹੁਣ OTT ਦੇ ਉੱਤੇ ਕਾਜੋਲ ਦੇਵਗਨ ਦੀ, ਕਾਜੋਲ ਦੀ, ਕਾਜਲ ਜਿਹੜੀ ਇੱਕ ਬਾਲੀਵੁੱਡ ਦੀ ਨਾਮਚੀਨ ਐਕਟਰੈਸ ਹੈ, ਉਸ ਦੀ ਨਵੀਂ ਵੈਬ ਸੀਰੀਜ਼ ਆਈ ਹੈ। ਵੈਬ ਸੀਰੀਜ਼ ਦਾ ਦੂਸਰਾ ਸੀਜ਼ਨ ਆਇਆ ਹੈ ਜੀਓ ਹੌਟਸਟਾਰ ਦੇ ਉੱਤੇ। ਜੀਓ ਹੌਟਸਟਾਰ ਅੰਬਾਨੀ ਦੀ ਕੰਪਨੀ, ਅੰਬਾਨੀ ਦਾ ਜਿਹੜਾ ਜੀਓ ਹੌਟਸਟਾਰ ਹੈ, ਇਸ ਜੀਓ ਹੌਟਸਟਾਰ ਦੇ ਉੱਤੇ ਟਰਾਇਲ ਨਾਮ ਦਾ ਦੂਸਰਾ ਸੀਜ਼ਨ ਆਇਆ ਹੈ। ਇਸ ਦੂਸਰੇ ਸੀਜ਼ਨ ਦੇ ਵਿੱਚ ਇੱਕ ਬ੍ਰਿਟਿਸ਼ ਪਾਕਿਸਤਾਨੀ ਮੂਲ ਦੇ ਕਲਾਕਾਰ ਹਨ ਨੂੰ ਇਸ ਫਿਲਮ ਦੇ ਵਿੱਚ, ਇਸ ਵੈਬ ਸੀਰੀਜ਼ ਦੇ ਵਿੱਚ ਕਾਸਟ ਕੀਤਾ ਗਿਆ ਅਤੇ ਉਹਨਾਂ ਦਾ ਕਿਸੇ ਨੇ ਵੀ ਬਾਈਕਾਟ ਨਹੀਂ ਕੀਤਾ। ਅੰਨ੍ਹੇ ਭਗਤਾਂ ਨੂੰ ਅਜੇ ਤੱਕ ਉਹਨਾਂ ਦੀ ਤਸਵੀਰ, ਉਹਨਾਂ ਦੇ ਬਾਰੇ ਕੋਈ ਵੀ ਜਾਣਕਾਰੀ ਪਤਾ ਨਹੀਂ ਚੱਲੀ ਕਿ ਇਸ ਵਿਅਕਤੀ ਦਾ ਜਿਹੜਾ ਨਾਮ ਹੈ, ਐਲੀ ਖਾਨ ਨਾਮ ਹੈ ਇਹਨਾਂ ਦਾ ਅਤੇ ਐਲੀ ਖਾਨ ਇੱਕ ਪਾਕਿਸਤਾਨੀ ਮੁਸਲਿਮ ਐਕਟਰ ਹਨ ਅਤੇ ਇਹਨਾਂ ਦਾ ਕਿਸੇ ਨੇ ਵਿਰੋਧ ਨਹੀਂ ਕੀਤਾ ਕਿਉਂਕਿ ਇਹ ਕਾਜੋਲ ਦੇ ਨਾਲ ਸੰਬੰਧਿਤ ਹੈ, ਕਿਉਂਕਿ ਇਹ ਪੰਜਾਬੀਆਂ ਦੇ ਨਾਲ ਕਿੱਸਾ ਨਹੀਂ ਜੁੜਿਆ ਹੋਇਆ। ਜੇ ਪੰਜਾਬ ਹਰਿਆਣੇ ਦੇ ਨਾਲ, ਸੰਯੁਕਤ ਪੰਜਾਬ ਦੇ ਨਾਲ ਇਹ ਮਸਲਾ ਜੁੜਿਆ ਹੁੰਦਾ, ਸਿੱਖਾਂ ਨਾਲ ਜੁੜਿਆ ਹੁੰਦਾ, ਤਾਂ ਇਸ ਵੈਬ ਸੀਰੀਜ਼ ਦਾ ਹੁਣ ਤੱਕ ਬਾਈਕਾਟ ਕਰ ਦਿੱਤਾ ਜਾਂਦਾ। ਹੁਣ ਇਸ ਤੋਂ ਇਲਾਵਾ ਦੇਖੋ ਕਿ ਸਿੱਖਾਂ ਦੇ ਨਾਲ, ਪੰਜਾਬੀਆਂ ਨਾਲ ਕਿਵੇਂ ਪੱਖਪਾਤ ਕੀਤਾ ਜਾਂਦਾ ਹੈ। ਪਰ ਤੁਹਾਨੂੰ ਦੂਜੀ ਖਬਰ ਦੱਸਦੇ ਹਾਂ ਲੇਹ ਲਦਾਖ ਵਾਲੀ। ਲੇਹ ਲਦਾਖ ਦੇ ਵਿੱਚ ਜਿਹੜੀ ਇੱਥੇ ਹਿੰਸਾ ਹੋਈ, ਭਾਰਤ ਸਰਕਾਰ ਤੋਂ ਮੰਗ ਕੀਤੀ ਸੀ ਕਿ ਲੇਹ ਲਦਾਖ ਦਾ ਜਿਹੜਾ ਸਪੈਸ਼ਲ ਰਾਜ ਦਾ ਦਰਜਾ ਸੀ, ਉਸ ਨੂੰ ਵਾਪਸ ਦਿੱਤਾ ਜਾਵੇ। 1.5-2 ਸਾਲਾਂ ਤੋਂ ਇਹ ਪ੍ਰੋਟੈਸਟ ਲਗਾਤਾਰ ਚੱਲਦਾ ਪਿਆ ਹੈ। ਇਸ ਪ੍ਰੋਟੈਸਟ ਦੇ ਵਿੱਚ ਅਜੇ ਨਾ ਤਾਂ ਗ੍ਰਹਿ ਮੰਤਰੀ, ਨਾ ਹੀ ਭਾਰਤ ਦੇ ਪ੍ਰਧਾਨ ਮੰਤਰੀ ਇਹਨਾਂ ਲੋਕਾਂ ਨੂੰ ਮਿਲੇ। ਪਰ ਇੱਥੇ ਜਿਹੜਾ ਲੇਹ ਲਦਾਖ ਦੇ ਵਿੱਚ ਹੁਣ ਹਿੰਸਾ ਹੋਈ, ਜਿਸ ਦੇ ਵਿੱਚ ਲੇਹ ਲਦਾਖ ਦੇ ਲੋਕਾਂ ਨੇ ਬੀਜੇਪੀ ਦੀਆਂ ਗੱਡੀਆਂ ਸਾੜ ਦਿੱਤੀਆਂ ਨੇ। ਸੋਨਮ ਵਾਂਗਚੁਕ, ਜੋ ਕਿ ਇੱਕ ਵਿਗਿਆਨਿਕ ਨੇ, ਪਿਛਲੇ 1.5 ਸਾਲ ਤੋਂ ਲਗਾਤਾਰ ਪ੍ਰਧਾਨ ਮੰਤਰੀ ਮੋਦੀ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪ੍ਰਧਾਨ ਮੰਤਰੀ ਮੋਦੀ ਭਾਰਤ ਦੇ ਇਸ ਨਾਮਚੀਨ ਵਿਗਿਆਨਿਕ ਦੇ ਨਾਲ 1 ਮਿੰਟ ਵੀ ਮਿਲਣ ਵਾਸਤੇ ਵਿਹਲੇ ਨਹੀਂ। ਪੂਰੀ ਦੁਨੀਆ ਘੁੰਮ ਸਕਦੇ ਨੇ ਪਰ ਇੱਥੇ ਨਹੀਂ ਆ ਸਕਦੇ। ਕੁਝ ਦਿਨ ਪਹਿਲਾਂ ਆਪਾਂ ਦੂਸਰੇ ਹਿੰਦੀ ਵਾਲੀ ਵੀਡੀਓ ਦੇ ਵਿੱਚ ਆਖਿਆ ਸੀ ਕਿ ਭਾਰਤ ਦੀ ਵੀ ਉਹੀ ਸਥਿਤੀ ਹੋਣ ਵਾਲੀ ਹੈ ਜੋ ਨੇਪਾਲ ਦੀ, ਸ਼੍ਰੀਲੰਕਾ ਦੀ, ਬੰਗਲਾਦੇਸ਼ ਦੀ ਹੋਈ। ਉੱਥੇ ਵੀ ਤਖਤਾ ਪਲਟ ਹੋਇਆ। ਭਾਰਤ ਦੇ ਵਿੱਚ ਵੀ ਇਹ ਚੀਜ਼ਾਂ ਹੋਣ ਵਾਲੀਆਂ ਸਾਨੂੰ ਦਿਸਦੀਆਂ ਨੇ, ਕਿਉਂਕਿ ਅਮਰੀਕਾ, ਕੈਨੇਡਾ, ਵਿਦੇਸ਼ਾਂ ਦੇ ਜਿਹੋ ਜਿਹੇ ਬਿਆਨ ਆ ਰਹੇ ਨੇ, ਵਿਦੇਸ਼ਾਂ ਦੇ ਵੱਲੋਂ ਟੈਰਿਫ ਨੀਤੀ ਖੇਲੀ ਜਾਂਦੀ ਹੈ, ਵਿਦੇਸ਼ਾਂ ਦੇ ਵੱਲੋਂ ਨਾਟੋ ਵਰਸਸ ਬ੍ਰਿਕਸ ਦਾ ਖੇਡ ਖੇਡਿਆ ਜਾਂਦਾ ਹੈ ਅਤੇ ਭਾਰਤ ਦੇ ਉੱਤੇ ਵਾਰ-ਵਾਰ ਟੈਰਿਫ ਲਾਇਆ ਜਾਂਦਾ ਹੈ, ਜਿਸ ਕਾਰਨ ਭਾਰਤੀ ਵਪਾਰੀਆਂ ਦਾ, ਅਮਰੀਕੀ ਵਪਾਰੀਆਂ ਦਾ ਵੀ ਨੁਕਸਾਨ ਹੋ ਰਿਹਾ ਹੈ। ਭਾਰਤ ਜਦੋਂ ਦਾ ਰਸ਼ੀਆ ਦੇ ਨੇੜੇ ਗਿਆ ਹੈ, ਭਾਰਤ ਦੇ ਵਿੱਚ ਆਰਥਿਕ ਪਾਬੰਦੀਆਂ ਵੀ ਭਾਰਤ ਦੇ ਉੱਤੇ ਲੱਗ ਰਹੀਆਂ ਨੇ। ਭਾਰਤ ਦਾ ਰੁਪਈਆ ਹੋਰ ਜ਼ਿਆਦਾ ਨੀਚੇ ਗਿਆ ਹੈ। ਇਸ ਪ੍ਰਕਾਰ ਦੇ ਨਾਲ ਜਿਹੜਾ ਭਾਰਤ ਦਾ ਨੁਕਸਾਨ ਹੋ ਰਿਹਾ ਹੈ, ਪਰ ਭਾਰਤ ਦੀ ਸਰਕਾਰ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ। ਉਹਨਾਂ ਨੂੰ ਤਾਂ ਕੇਵਲ ਆਪਣੀ ਧਾਰਮਿਕ ਰਾਜਨੀਤੀ ਕਰਨੀ ਹੈ ਅਤੇ ਪੂਰੀ ਦੁਨੀਆ ਦੇ ਵਿੱਚ ਆਪਣਾ ਮੋਦੀ ਨਾਮ ਦਾ ਚਿਹਰਾ ਚਮਕਾਉਣਾ ਹੈ। ਵੈਸੇ ਇਹ ਕਹਿ ਦਿੰਦੇ ਸੀ ਕਿ 75 ਸਾਲਾਂ ਦਾ ਜਿਹੜਾ ਹੋ ਗਿਆ, ਉਸ ਨੂੰ ਪ੍ਰਧਾਨ ਮੰਤਰੀ ਨਹੀਂ ਬਣਾਇਆ ਜਾ ਸਕਦਾ, ਪਰ ਪ੍ਰਧਾਨ ਮੰਤਰੀ ਮੋਦੀ ਅਜੇ ਵੀ ਪ੍ਰਧਾਨ ਮੰਤਰੀ ਨੇ। ਆਪਾਂ ਤੁਹਾਨੂੰ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਨਾਲ ਅਤੇ AI ਵਿਵਾਦ ਦੇ ਨਾਲ ਜੁੜੀ ਹੋਈ ਇੱਕ ਅਪਡੇਟ ਦੱਸਦੇ ਹਾਂ, ਖਬਰ ਦੱਸਦੇ ਹਾਂ। YouTube ਦੇ ਉੱਤੇ ਕੋਈ ਨਾਮ ਸੀਗਾ ਗੁੱਡ ਫਾਰਮਰਸ ਨਾਮ ਦਾ, ਜਾਂ ਕਿਸੇ ਹੋਰ ਆਈਡੀ ਤੇ ਵੀ ਇਹ ਵੀਡੀਓ ਪਾਏ ਹੋ ਸਕਦੇ ਆ, ਤੇ ਉੱਥੋਂ ਬਹੁਤ ਸਾਰੇ ਲੋਕਾਂ ਨੇ ਇਸ ਵੀਡੀਓ ਦੇ ਉੱਤੇ ਕਮੈਂਟ ਵੀ ਕੀਤੇ ਸਨ ਕਿ ਇਸ ਪ੍ਰਕਾਰ ਦੇ ਵੀਡੀਓ ਨਾ ਬਣਾਓ। ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਨੂੰ ਪਹਿਲਾਂ ਤਾਂ ਹੜ੍ਹ ਦੇ ਵਿੱਚ ਬਹਾ ਦਿੱਤਾ ਗਿਆ, ਪਾਣੀ ਦਾ ਵਹਾਅ ਦਿਖਾ ਕੇ ਉਸ ਦੇ ਵਿੱਚ ਹਰਿਮੰਦਰ ਸਾਹਿਬ ਦੀ ਬਿਲਡਿੰਗ ਬਹਿ ਗਈ। ਇਹ ਵੀਡੀਓ ਆਇਆ ਸੀ ਇੱਕ ਮਹੀਨਾ ਪਹਿਲਾਂ, ਪਰ ਹੁਣ ਅੱਜ ਦੀ ਤਰੀਕ ਦੇ ਵਿੱਚ ਇੱਕ ਨਵਾਂ ਵੀਡੀਓ ਆ ਗਿਆ, ਜਿੱਥੇ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਅੰਦਰ ਪਾਠ ਚੱਲਦਾ ਹੈ, ਉਸ ਪ੍ਰਕਾਸ਼ ਕੀਤੇ ਸਰੂਪ ਦੇ ਉੱਤੇ ਜਾ ਕੇ ਸੂਰਾਂ ਨੂੰ ਚੜ੍ਹਾ ਦਿੱਤਾ ਗਿਆ AI ਦੇ ਨਾਲ। ਇਸ ਤੋਂ ਬਾਅਦ ਦੂਸਰਾ ਵੀਡੀਓ ਆਇਆ, ਜਿਸ ਦੇ ਵਿੱਚ ਗਧਿਆਂ ਦੀ ਫੌਜ ਨੂੰ, ਗਧਿਆਂ ਨੂੰ ਵੀਡੀਓ ਦੇ ਵਿੱਚ AI ਦੇ ਨਾਲ ਵੀਡੀਓ ਜਨਰੇਟ ਕਰਕੇ ਦਿਖਾਇਆ ਗਿਆ ਅਤੇ ਗਧਿਆਂ ਦੀ ਫੌਜ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਉੱਤੇ ਚੜ੍ਹਾ ਦਿੱਤਾ ਗਿਆ। SGPC ਨੇ ਇਸ ਮਸਲੇ ਦਾ ਪਹਿਲਾਂ ਵੀ ਨੋਟਿਸ ਲਿਆ ਸੀ, ਹੁਣ ਵੀ ਲਿਆ ਹੈ, ਪਰ ਕੀ SGPC ਜਾਂ ਸਿੱਖ ਜਥੇਬੰਦੀਆਂ ਦੇ ਨੋਟਿਸ ਲੈਣ ਦੇ ਨਾਲ ਇਹ ਸਾਡਾ ਮਸਲਾ ਹੱਲ ਹੋ ਸਕਦਾ ਹੈ? ਇਸ ਦੇ ਬਾਰੇ ਸਾਨੂੰ ਸਾਡੇ ਸਾਰੇ ਲੋਕਾਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ ਹੈ ਅਤੇ ਗੂਗਲ ਅਤੇ AI companies ਨੂੰ ਈਮੇਲਸ ਕਰਨੀ ਚਾਹੀਦੀ ਹੈ ਰਿਟਨ ਦੇ ਵਿੱਚ ਕਿ ਇਸ ਪ੍ਰਕਾਰ ਦੇ ਜਿਹੜੇ ਵੀਡੀਓਜ਼ ਨੇ, ਇਹਨਾਂ ਵੀਡੀਓਜ਼ ਨੂੰ ਨਾ ਬਣਾਇਆ ਜਾਵੇ ਅਤੇ ਇੰਡੀਅਨ ਗਵਰਨਮੈਂਟ ਨੂੰ ਵੀ ਚਿੱਠੀਆਂ ਲਿਖਣੀਆਂ ਚਾਹੀਦੀਆਂ ਨੇ ਕਿ ਜਿਹੜੀਆਂ ਜਿਹੜੀਆਂ ਕੰਪਨੀਆਂ ਨੇ, ਉਹਨਾਂ ਸਾਰੀਆਂ ਨੂੰ ਨੋਟੀਫਿਕੇਸ਼ਨ ਭੇਜਿਆ ਜਾਵੇ, ਜਿੱਥੇ ਜਿੱਥੇ ਅਜਿਹੇ ਵੀਡੀਓ ਨੇ ਉਹਨਾਂ ਨੂੰ ਇਮੀਡੀਏਟਲੀ ਰਿਮੂਵ ਕੀਤਾ ਜਾਵੇ। ਜਿਸ ਪ੍ਰਕਾਰ ਦੇ ਨਾਲ ਆਪਾਂ ਪ੍ਰਯੋਗ ਕਰਦੇ ਹਾਂ, ਉਹ ਮਾੜਾ ਤੇ ਚੰਗਾ ਹੁੰਦਾ ਹੈ। AI ਦਾ ਜਿਹੜਾ ਬੁਰਾ ਪ੍ਰਯੋਗ ਕਰਕੇ ਇਸ ਪ੍ਰਕਾਰ ਦੇ ਨਾਲ ਧਰਮ ਦਾ ਅਪਮਾਨ ਕੀਤਾ ਜਾਂਦਾ ਹੈ, ਇਹਨਾਂ ਲੋਕਾਂ ਨੂੰ ਇਮੀਡੀਏਟਲੀ ਫੜ ਕੇ ਇਹਨਾਂ ਨੂੰ ਤਕਰੀਬਨ ਕਿਤੇ ਨਾ ਕਿਤੇ ਫਾਂਸੀ ਦੀ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ ਜਾਂ ਫਿਰ ਇਹਨਾਂ ਨੂੰ ਨਿਹੰਗ ਸਿੰਘ ਜਥੇਬੰਦੀਆਂ ਦੇ ਹਵਾਲੇ ਕਰ ਦਿੱਤਾ ਜਾਵੇ, ਤਾਂ ਕਿ ਆਪਣੇ ਖਾਲਸਾ ਰਾਜ ਦੇ ਜੋ ਨਿਯਮ ਹੁੰਦੇ ਨੇ, ਖਾਲਸਾ ਰਾਜ ਦੇ ਨਿਯਮਾਂ ਦੇ ਮੁਤਾਬਿਕ ਇਹਨਾਂ ਲੋਕਾਂ ਨੂੰ ਸਜ਼ਾ ਦਿੱਤੀ ਜਾਵੇ। ਅੱਜ ਦੇ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਤੁਹਾਨੂੰ ਸਾਰੀ ਜਾਣਕਾਰੀ, ਖਬਰਾਂ, ਵੀਡੀਓ ਸਾਰਾ ਕੁਝ ਚੰਗਾ ਲੱਗਿਆ ਹੋਊਗਾ। ਚੈਨਲ ਦੀ ਮੈਂਬਰਸ਼ਿਪ ਲੈ ਕੇ ਤੇ ਵੀਡੀਓ ਦੇ ਥੱਲੇ ਇੱਕ ਨਿੱਕਾ ਜਿਹਾ ਸੁਪਰ thanks donate ਕਰਕੇ ਚੈਨਲ ਨੂੰ ਸਪੋਰਟ ਕਰ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।